Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਆਟਵਾ ਕ੍ਰਿਸਮਸ ਤੋਂ ਪਹਿਲਾਂ ਕੁਝ ਕੁ ਚੀਜ਼ਾਂ ਤੇ GST ਤੇ ਰਾਹਤ ਦੇਣ ਦੀ ਤਿਆਰੀ ਕਰ ਰਿਹਾ ਹੈ। ਫੈਡਰਲ ਲਿਬਰਲ ਕ੍ਰਿਸਮਸ ਦੇ ਮੌਕੇ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਸੰਘੀ ਵਿਕਰੀ ਟੈਕਸ ਨੂੰ ਅਸਥਾਈ ਤੌਰ ਤੇ ਹਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਸੀਨੀਅਰ ਸਰਕਾਰੀ ਅਧਿਕਾਰੀ, ਜਿਸ ਨੂੰ ਇਸ ਘੋਸ਼ਣਾ ਬਾਰੇ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਸੀ, ਦਾ ਕਹਿਣਾ ਹੈ ਕਿ ਇਸ ਕਦਮ ਨਾਲ ਖਿਡੌਣੇ, ਡਾਇਪਰ, ਰੈਸਟੋਰੈਂਟ ਦੇ ਖਾਣੇ, ਬੀਅਰ ਅਤੇ ਵਾਈਨ ਸਮੇਤ ਕਈ ਚੀਜ਼ਾਂ ਤੇ ਅਸਰ ਪਵੇਗਾ। ਪ੍ਰਸਤਾਵ ਤੇ ਚਰਚਾ ਕਰਨ ਲਈ ਅੱਜ ਸਵੇਰੇ ਆਖਰੀ ਮੀਟਿੰਗ ਦੀ ਕੈਬਨਿਟ ਦੀ ਮੀਟਿੰਗ ਜੋ ਚੱਲ ਰਹੀ ਹੈ ਅਤੇ ਪ੍ਰਧਾਨ ਮੰਤਰੀ justin trudeau ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਅੱਜ ਸਵੇਰੇ ਟੋਰਾਂਟੋ ਵਿੱਚ ਵੇਰਵਿਆਂ ਦਾ ਐਲਾਨ ਕਰਨ ਦੀ ਤਿਆਰੀ ਕਰ ਰਹੇ ਨੇ। ਇਹ ਵਾਧਾ ਸਰਕਾਰ ਦੀ ਗਿਰਾਵਟ ਦੇ ਆਰਥਿਕ ਬਿਆਨ ਦਾ ਮੁੱਖ ਹਿੱਸਾ ਹੋਵੇਗਾ। ਜੇਕਰ ਲਿਬਰਲ ਸਮੇਂ ਸਿਰ ਘੱਟੋ-ਘੱਟ ਇੱਕ ਹੋਰ ਪਾਰਟੀ ਦਾ ਸਮਰਥਨ ਪ੍ਰਾਪਤ ਕਰ ਸਕਦੇ ਨੇ ਤਾਂ ਇਹ 15 ਦਸੰਬਰ ਤੋਂ 15 ਫਰਵਰੀ ਤੱਕ ਚੱਲੇਗਾ। ਇਹ ਕਦਮ ਇੱਕ ਮਹਿੰਗਾਈ ਸੰਚਾਲਿਤ ਸਮਰੱਥਾ ਦੀ ਕਮੀ ਨੂੰ ਪੂਰਾ ਕਰਨ ਵਾਸਤੇ, ਜਿੱਥੇ ਵੋਟਰਾਂ ਨੂੰ ਲਿਬਰਲ ਸਰਕਾਰ ਤੋਂ ਨਾਖੁਸ਼ ਕਰ ਦਿੱਤਾ, ਉਹਨਾਂ ਨੂੰ ਖੁਸ਼ ਕਰਨ ਲਈ ਅਤੇ NDP ਇੱਕ ਹਫ਼ਤੇ ਦੇ ਬਾਅਦ ਇੱਕ ਵਾਅਦਾ ਜੋ ਉਹਨਾਂ ਨੇ ਕੀਤਾ ਸੀ, ਜੇਕਰ ਪਾਰਟੀ ਅਗਲੀਆਂ ਚੋਣਾਂ ਜਿੱਤਦੀ ਹੈ ਤਾਂ ਇਹ ਸਾਰੀ ਵਸਤੂਆਂ ਨੂੰ ਅਸਥਾਈ GST break ਜਾਰੀ ਰਹੇਗੀ। ਇਹ ਵੀ ਇਸ ਲਈ ਆਉਂਦਾ ਹੈ ਕਿਉਂਕਿ ਸਰਕਾਰ ਸਤੰਬਰ ਦੇ ਅਖੀਰ ਤੋਂ ਹਾਊਸ ਆਫ ਕਾਮਨ ਵਿੱਚ ਕੁਝ ਵੀ ਅੱਗੇ ਵਧਾਉਣ ਵਿੱਚ ਅਸਮਰਥ ਰਹੀ ਹੈ, ਕਿਉਂਕਿ ਕੰਜ਼ਰਵੇਟਿਵ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਤੋਂ ਦਸਤਾਵੇਜ਼ਾਂ ਦੀ ਮੰਗ NDP Liberal ਨੂੰ ਹਟਾਉਣ ਦੀ ਅਤੇ ਚੋਣ ਲਈ ਮਜਬੂਰ ਕਰਨ ਲਈ ਕਈ ਵਾਅਦੇ ਕਰ ਚੁੱਕੀ ਹੈ। ਤੇ ਉੱਥੇ ਹੀ ਦੱਸੀਏ ਕਿ ਸਿੰਘ ਲਿਬਰਲਾਂ ਨੂੰ ਅੱਜ ਦੀ ਕਾਰਵਾਈ ਲਈ ਮਜਬੂਰ ਦਾ ਸਿਹਰਾ ਜਿੱਥੇ ਲੈ ਕੇ ਜਾ ਰਹੇ ਨੇ ਤੇ ਇੱਕ ਬਿਆਨ ਵਿੱਚ ਕਿਹਾ ਕਿ NDP ਨੇ ਕੈਨੇਡੀਅਨਾਂ ਲਈ ਟੈਕਸ ਛੁੱਟੀ ਜਿੱਤੀ ਹੈ। ਸਿੰਘ ਨੇ ਬਿਆਨ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਦਫ਼ਤਰ ਨੇ ਸਾਨੂੰ ਹੁਣੇ ਹੀ ਸੂਚਿਤ ਕੀਤਾ ਕਿ ਉਹ ਸਾਡੀਆਂ ਟੈਕਸ ਮੁਕਤ ਜ਼ਰੂਰੀ ਮੁਹਿੰਮ ਵੱਲ ਧਿਆਨ ਦੇ ਰਹੇ ਨੇ ਕੁਝ ਹੱਦ ਤੱਕ, ਸਿੰਘ ਨੇ ਇਹ ਬਿਆਨ ਵਿੱਚ ਦੱਸਿਆ। ਸਿੰਘ ਨੇ ਪ੍ਰਸਤਾਵ ਡਾਇਪਰ, ਤਿਆਰ ਭੋਜਨ, ਸੈੱਲਫੋਨ, ਇੰਟਰਨੈਟ ਬਿੱਲਾਂ ਸਮੇਤ ਜ਼ਰੂਰੀ ਚੀਜ਼ਾਂ ਤੋਂ ਸਥਾਈ ਤੌਰ ਤੇ GST ਹਟਾਉਣ ਦਾ ਅਤੇ ਉਸ ਉੱਤੇ 5 ਬਿਲੀਅਨ ਦੀ ਲਾਗਤ ਆਉਣ ਦੀ ਉਮੀਦ ਹੈ, ਪਰ ਸੂਬਾਈ ਸਰਕਾਰਾਂ ਨੂੰ ਪ੍ਰੋਵਿੰਸ਼ੀਅਲ ਸੇਲ ਟੈਕਸ ਵਿੱਚ ਕਟੌਤੀ ਦੇ ਨਾਲ ਯੋਜਨਾ ਮੇਲ ਕਰਨ ਦੀ ਅਪੀਲ ਵੀ ਕੀਤੀ ਗਈ ਹੈ। ਤੇ ਲਿਬਰਲਾਂ ਨੂੰ ਟੈਕਸ ਤਬਦੀਲੀ ਪਾਸ ਕਰਨ ਦੇ ਲਈ NDP ਦੀ ਮਦਦ ਦੀ ਲੋੜ ਪਵੇਗੀ, ਜਿਸ ਨੂੰ ਅਧਿਕਾਰੀਆਂ ਨੇ ਕਿਹਾ ਕਿ ਗਿਰਾਵਟ ਤੇ ਆਰਥਿਕ ਬਿਆਨ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਊਸ ਆਫ ਕਾਮਨਜ਼ ਲਗਭਗ 2 ਮਹੀਨਿਆਂ ਤੋਂ ਕੰਜ਼ਰਵੇਟਿਵ ਫਿਲੀਬਸਟਰ ਦੇ ਤੌਰ ਤੇ ਖੜੋਤ ਦੇ ਅੰਦਰ ਉਲਝੇ ਹੋਏ ਨੇ, ਪਰ ਇਹ ਮੰਗ ਕਰ ਰਿਹਾ ਕਿ ਸਰਕਾਰ ਗ੍ਰੀਨ ਟੈਕ ਫੰਡ ਤੇ ਕਥਿਤ ਤੌਰ ਤੇ ਗਲਤ ਖਰਚੇ ਦੇ ਬਿਨਾਂ ਸੋਧੇ ਦਸਤਾਵੇਜ਼ ਜਾਰੀ ਕਰੇ। ਇਸ ਦਾ ਮਤਲਬ ਹੈ ਕਿ 8 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਕਿਸੇ ਵੀ ਕਾਨੂੰਨ ਤੇ ਬਹਿਸ ਜਾਂ VOTING ਨਹੀਂ ਹੋਈ ਹੈ। ਗਿਰਾਵਟ ਦੇ ਆਰਥਿਕ ਬਿਆਨ ਨੂੰ ਪੇਸ਼ ਕਰਨ ਅਤੇ ਇਸ ਤੇ ਬਹਿਸ ਕਰਨ ਸਰਕਾਰ ਨੂੰ ਪਹਿਲਾਂ ਹੀ NDP ਅਤੇ ਬਲਾਕ ਕਿਊਬਿਕਸ ਦੀ ਜ਼ਰੂਰਤ ਹੋਵੇਗੀ ਅਤੇ ਉਸ ਨੂੰ ਫਿਲੀਬਸਟਰ ਨੂੰ ਖਤਮ ਕਰਨ ਅਤੇ ਇੱਕ ਮੋਸ਼ਨ ਅੱਗੇ ਵਧਾਉਣ ਵਿੱਚ ਸਮਰਥਨ ਕਰੇ। ਕੇਵਲ ਤਦ ਹੀ ਗਿਰਾਵਟ ਆਰਥਿਕ ਬਿਆਨ ਤੇ ਬਹਿਸ ਹੋ ਸਕਦੀ ਹੈ ਅਤੇ ਹਾਊਸ ਆਫ ਕਾਮਨ ਵਿੱਚ VOTING ਕੀਤੀ ਜਾ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮੈਨੀਟੋਬਾ ਨੇ ਅਸਥਾਈ ਨਿਵਾਸ ਦੇ ਲਈ ਨਵੇਂ ਪਾਇਲਟ ਮਾਰਗ ਦੀ ਘੋਸ਼ਣਾ ਕਰ ਦਿੱਤੀ ਹੈ ਤੇ ਮੈਨੀਟੋਬਾ ਸਰਕਾਰ ਨੇ ਪੇਂਡੂ ਪੱਛਮੀ ਖੇਤਰ ਦੇ ਨਾਲ ਲੇਬਰ ਮਾਰਕੀਟ ਦੀ ਘਾਟ ਨੂੰ ਹੱਲ ਕਰਨ ਲਈ 3 ਸਾਲਾਂ ਦੇ ਪਾਇਲਟ ਪ੍ਰੋਗਰਾਮ ਦੀ ਘੋਸ਼ਣਾ ਕੀਤੀ ਹੈ। West Central Immigration Initiative pilot ਪ੍ਰਾਂਤ ਨੂੰ 7 ਪੇਂਡੂ ਨਗਰਪਾਲਿਕਾ ਅਤੇ ਗੈਬਲਰ ਫਸਟ ਨੇਸ਼ਨ ਨਾਲ ਇੱਕ ਸਹਿਯੋਗ ਕਰਦੇ ਹੋਏ ਦੇਖਾਂਗੇ ਤੇ West Central Immigration Initiative partners ਦੇ ਵਿੱਚ ਰਸਲਸ ਦੀ ਨਗਰਪਾਲਿਕਾ ਤੇ ਯੈਲਡੋ ਦੇ ਪੇਂਡੂ ਨਗਰਪਾਲਿਕਾ, ਰੋਬਿਨਿਕ ਦੀ ਨਗਰਪਾਲਿਕਾ, ਐਲਿਸ ਰਾਈਚ, ਰੋਮਸ ਤੇ ਪੈਰੀ ਅਤੇ ਗੈਬਲਰ ਫਸਟ ਨੇਸ਼ਨ ਖੇਤਰ ਵਿੱਚ 85 ਰੁਜ਼ਗਾਰਦਾਤਾਵਾਂ ਦੇ ਇੱਕ ਸਰਵੇਖਣ ਦੇ ਅਨੁਸਾਰ ਨਵੀਆਂ ਨੌਕਰੀਆਂ, ਬਦਲਦੀ ਰਿਟਾਇਰਮੈਂਟ ਆਮ ਦੇ ਵਾਧੇ ਕਾਰਨ ਕਿਰਤ ਲੋੜਾਂ ਨੂੰ ਪੂਰਾ ਕਰਨ ਲਈ ਅਗਲੇ 3 ਸਾਲਾਂ ਵਿੱਚ ਲਗਭਗ 240 ਤੇ 300 ਲੋਕਾਂ ਦੀ ਜਿੱਥੇ ਜ਼ਰੂਰਤ ਪਵੇਗੀ। ਮੈਨੀਟੋਬਾ ਦੀ ਲੇਬਰ ਅਤੇ ਇਮੀਗ੍ਰੇਸ਼ਨ ਮੰਤਰੀ ਮਾਲੀਆ ਦੇ ਅਨੁਸਾਰ ਇਹ ਪਾਇਲਟ ਲੇਬਰ ਮਾਰਕੀਟ ਦੀ ਸਫਲਤਾ ਦੀ ਯੋਜਨਾ ਦੀ ਜ਼ਰੂਰਤਾਂ ਨੂੰ ਹੱਲ ਕਰਨ ਵਿੱਚ ਮਦਦ ਕਰੇਗਾ ਤੇ ਆਰਥਿਕ ਭਾਈਚਾਰੇ ਨੂੰ ਵਿਕਸਿਤ ਕਰੇਗਾ। ਜਿਵੇਂ ਕਿ ਦੱਸਿਆ ਕਿ ਪਹਿਲੀ ਪਹਿਲਕਦਮੀ ਪੇਂਡੂ ਮੈਨੀਟੋਬਾ ਹੁਨਰਮੰਦ ਕਾਮੇ ਤੇ ਸਥਾਈ ਲੋੜਾਂ ਨੂੰ ਜਵਾਬ ਦੇਣ ਲਈ ਇਹ ਯਕੀਨੀ ਬਣਾਉਣ ਲਈ ਮਦਦ ਕਰੇਗੀ ਕਿ ਮੈਨੀਟੋਬਾ ਇੱਕ ਸਵਾਗਤ ਕਰਨ ਵਾਲਾ ਸੂਬਾ ਬਣਿਆ ਰਹੇ। ਪਾਇਲਟ ਪ੍ਰੋਗਰਾਮ ਦੇ ਵਿੱਚ ਜਿੱਥੇ ਦੱਸ ਦਈਏ ਕਿ ਇਹਨਾਂ ਖੇਤਰਾਂ ਵਿੱਚ ਪਹਿਲਕਦਮੀ ਹੋਵੇਗੀ ਤੇ ਮੰਤਰੀ ਦੇ ਅਨੁਸਾਰ ਸੂਬੇ ਇਸੇ ਤਰ੍ਹਾਂ ਦੀ ਪਹਿਲਕਦਮੀਆਂ ਨਾਲ ਵਿਕਸਿਤ ਕਰਨ ਲਈ ਹੋਰ ਖੇਤਰੀ ਤੇ ਪੇਂਡੂ ਨਗਰਪਾਲਿਕਾ ਨਾਲ ਮਿਲ ਕੇ ਕੰਮ ਕਰੇਗਾ। ਹੁਣ ਦੱਸੀਏ ਕਿ ਪਾਇਲਟ ਪ੍ਰੋਗਰਾਮ ਆਖਿਰ ਹੈ ਕੀ। ਕੈਨੇਡਾ ਸਮੇਂ-ਸਮੇਂ ਤੇ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮਾਂ ਦੀ ਸ਼ੁਰੂਆਤ ਕਰਦਾ ਤਾਂ ਜੋ ਖਾਸ ਤੌਰ ਤੇ ਖੇਤਰੀ ਮਜ਼ਦੂਰਾਂ ਦੀ ਘਾਟ ਦਾ ਹੱਲ ਕੀਤਾ ਜਾ ਸਕੇ, ਕੁਝ ਖੇਤਰਾਂ ਜਾਂ ਸੈਕਟਰਾਂ ਵਿੱਚ ਵਿਕਾਸ ਦਾ ਸਮਰਥਨ ਕੀਤਾ ਜਾ ਸਕੇ। ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਆਮ ਤੌਰ ਤੇ ਸਰਕਾਰ ਦੇ ਵੱਖ-ਵੱਖ ਪੱਧਰਾਂ, ਜਿਵੇਂ ਕਿ ਫੈਡਰਲ ਸਰਕਾਰ, ਸੂਬਾਈ ਸਰਕਾਰ ਅਤੇ ਸਥਾਨਕ ਭਾਈਚਾਰੇ ਵਿੱਚ ਸਹਿਯੋਗ ਪੇਸ਼ ਕਰਦੇ ਨੇ ਤੇ ਯੋਗਤਾ ਦੇ ਮਾਪਦੰਡ ਪਾਇਲਟ ਤੇ ਨਿਰਭਰ ਕਰਦੇ ਨੇ। ਕੁਝ ਨੂੰ ਨੌਕਰੀਆਂ ਦੀ ਪੇਸ਼ਕਸ਼ ਦੀ ਲੋੜ ਹੁੰਦੀ ਹੈ, ਜਦੋਂ ਕਿ ਦੂਸਰੇ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਕੰਮ ਦਾ ਤਜਰਬਾ, ਭਾਸ਼ਾ ਦੀ ਮੁਹਾਰਤ, ਵਿੱਦਿਅਕ ਯੋਗਤਾ ਨੂੰ ਦੇਖਦੇ ਹੋਏ। ਚੱਲ ਰਹੇ ਇਮੀਗ੍ਰੇਸ਼ਨ ਪਾਇਲਟ ਦੀ ਇੱਕ ਉਦਾਹਰਨ ਐਗਰੀ ਫੂਡ ਪਾਇਲਟ, ਜੋ ਕੈਨੇਡੀਅਨ ਐਗਰੀ ਫੂਡ ਸੈਕਟਰ ਦੀਆਂ ਮਜ਼ਦੂਰਾਂ ਦੀਆਂ ਲੋੜਾਂ ਨੂੰ ਸੰਬੋਧਿਤ ਕਰਦਾ। ਪਾਇਲਟ ਆਮ ਤੌਰ ਤੇ ਆਪਣੀ ਅੰਤਿਮ ਤਰੀਕ ਤੱਕ ਸੀਮਿਤ ਸਮੇਂ ਲਈ ਚੱਲਦੇ ਨੇ। ਸਫਲ ਪਾਇਲਟ ਸਥਾਈ ਇਮੀਗ੍ਰੇਸ਼ਨ ਪ੍ਰੋਗਰਾਮ ਬਣ ਸਕਦੇ ਨੇ। ਉਦਾਹਰਨ ਦੇ ਲਈ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਨੇ 2022 ਵਿੱਚ ਐਟਲਾਂਟਿਕ ਇਮੀਗ੍ਰੇਸ਼ਨ ਪਾਇਲਟ ਨੂੰ ਕਾਮਯਾਬ ਕੀਤਾ ਸੀ ਕਿ ਤੇ ਕੈਨੇਡਾ ਵਿੱਚ ਸੂਬੇ ਨਾਮਜ਼ਦ ਪ੍ਰੋਗਰਾਮ ਹਾਲ ਹੀ ਵਿੱਚ ਕੁਝ ਕੁ ਸਮਾਨਤਾਵਾਂ ਸਾਂਝੀਆਂ ਕਰਦੇ ਹੋਏ ਪਾਇਲਟ ਸੂਬੇ ਨਾਮਜ਼ਦ ਪ੍ਰੋਗਰਾਮ ਤੋਂ ਵੱਖਰੇ ਨੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਕੈਨੇਡਾ ਦੇ ਸੂਬਿਆਂ ਅਤੇ ਪ੍ਰਦੇਸ਼ਾਂ ਵਿੱਚ ਉਹਨਾਂ ਦੇ ਆਰਥਿਕ ਲੋੜਾਂ ਨੂੰ ਪੂਰੀਆਂ ਕਰਨ ਲਈ ਸਥਾਈ ਨਿਵਾਸ ਤੇ ਵਿਕਸਿਤ ਵਿਅਕਤੀਆਂ ਦੇ ਨਾਮਜ਼ਦ ਦੀ ਇਜਾਜ਼ਤ ਦਿੰਦੇ ਨੇ। PNP ਸਮੇਂ ਸੀਮਤ ਅਤੇ ਆਮ ਤੌਰ ਤੇ ਇਮੀਗ੍ਰੇਸ਼ਨ ਪਾਇਲਟ ਨਾਲੋਂ ਦਾਇਰੇ ਵਿੱਚ ਵੱਡੇ ਹੁੰਦੇ ਨੇ ਤੇ ਉਹ ਖਾਸ ਉਦਯੋਗਾਂ ਜਾਂ ਸਥਾਨਕ ਭਾਈਚਾਰੇ ਦੇ ਉਲਟ ਪੂਰੇ ਸੂਬੇ ਦੀਆਂ ਲੋੜਾਂ ਤੇ ਆਧਾਰਿਤ ਹੁੰਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।